ਰਿਪੀਟ। ਜ਼ਹਿਰੀਲੀ ਸ਼ਰਾਬ ਦੇ ਨਾਲ ਹੁਣ ਤੱਕ ਕਈ ਜਾਨਾਂ ਜਾ ਚੁੱਕੀਆਂ ਨੇ, ਪਰ ਇਸ ਕਾਲੇ ਧੰਦੇ ਨੂੰ ਕਰਨ ਵਾਲੇ ਲੋਕ ਅਜੇ ਵੀ ਬਾਜ਼ ਨਹੀਂ ਆ ਰਹੇ ਨੇ। ਉਧਰ ਹੀ ਆਬਕਾਰੀ ਵਿਭਾਗ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਬਟਾਲਾ ਦੇ ਨੇੜਲੇ ਪਿੰਡ ਖਤੀਬਾ ਦੇ ਵਿੱਚ ਰੇਡ ਕੀਤੀ ਹੈ ਤੇ ਇੱਥੇ ਆਬਕਾਰੀ ਵਿਭਾਗ ਤੇ ਪੁਲਿਸ ਪਾਰਟੀ ਇਹ ਦੇਖ ਕੇ ਹੈਰਾਨ ਰਹਿ ਗਈ ਹੈ ਕਿ ਪਿੰਡ ਦੇ ਵਿੱਚ ਸਥਿਤ ਸਰਕਾਰੀ ਸਕੂਲ ਦੀ ਬਿਲਡਿੰਗ ਦੀ ਛੱਤ ਤੇ ਲਾਹਣ ਦਾ ਭਰਿਆ ਹੋਇਆ ਡਰਮ ਬਰਾਮਦ ਹੋਇਆ। ਉੱਥੇ ਪੁਲਿਸ ਦੇ ਵੱਲੋਂ ਪਿੰਡ ਦੇ ਵਿੱਚ ਹੋਰ ਸ਼ੱਕੀ ਥਾਵਾਂ ਤੇ ਜਦ ਭਾਲ ਕੀਤੀ ਗਈ ਤਾਂ ਇੱਕ ਡਰਮ ਦੇ ਵਿੱਚ ਦੇਸੀ ਅਲਕੋਹਲ ਵੀ ਬਰਾਮਦ ਹੋਇਆ, ਜਿਸ ਤੋਂ ਕਈ ਬੋਤਲਾਂ ਸ਼ਰਾਬ ਤਿਆਰ ਕੀਤੀ ਜਾਣੀ ਸੀ। ਤੇ ਉੱਥੇ ਹੀ ਜਿਹੜੀ ਨਜਾਇਜ਼ ਸ਼ਰਾਬ ਮਿਲਦੀ ਹੈ ਤਾਂ ਪੁਲਿਸ ਤੇ ਆਬਕਾਰੀ ਵਿਭਾਗ ਦੇ ਵੱਲੋਂ ਇਸ ਨੂੰ ਜ਼ਬਤ ਕੀਤਾ ਗਿਆ ਤੇ ਅਗਲੀ ਕਾਰਵਾਈ ਕਰਦਿਆਂ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕੇਸ ਦਰਜ ਕਰਦਿਆਂ ਹੁਣ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਨਹੀਂ, ਇਹ ਵੀ ਪਤਾ ਕਰੋ, ਹੁਣ ਇਹ ਜਿਹੜਾ ਕੈਮਰਾ ਚੱਲਦਾ, ਕੈਮਰਾ ਚੈੱਕ ਕਰੋ ਭਲਾ ਕਿਹਨੇ ਰੱਖਿਆ।
ਮੇਰਾ ਨਾਮ ਵਿਜੇ ਕੁਮਾਰ ਹੈ, ਐਕਸਾਈਜ਼ ਇੰਸਪੈਕਟਰ, ਫਤਿਹਗੜ੍ਹ ਚੂੜੀਆਂ ਸਰਕਲ। ਅੱਜ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਖਤੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਤੇ ਲਾਹਨ ਮਿਲੀ ਹੈ, ਠੀਕ ਹੈ, ਜਿਹਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ ਲਾਹਨ ਦੀ। ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਸਾਨੂੰ 60 ਲੀਟਰ ਦੇ ਕਰੀਬ ਲਾਹਨ ਬਰਾਮਦ ਹੋਈ ਹੈ ਤੇ ਇੱਕ ਪਿੰਡ ਖਤੀਬ ਦੇ ਇੱਕ ਖਾਲੀ ਪਲਾਟ ਦੇ ਵਿੱਚ, ਜਿੱਥੇ ਭੰਗ ਵਗੈਰਾ ਦੀ ਝਾੜੀ ਜੜੀ ਬੂਟੀਆਂ ਸਾਰੀ ਉੱਗੀਆਂ ਸੀਗੀਆਂ, ਉੱਥੇ 20 ਕੁ ਲੀਟਰ, 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ can ਪ੍ਰਾਪਤ ਹੋਇਆ, ਜਿਹਦੇ 'ਚ ਅਲਕੋਹਲ ਪਾਈ ਗਈ ਹੈ।
ਸਰ, ਇਹ
ਅਲਕੋਹਲ ਵੀ ਇੱਕ ਤਰ੍ਹਾਂ ਦੀ ਸ਼ਰਾਬ ਦਾ ਜਿਹੜਾ ਸਟਾਰਟਿੰਗ ਜਿਹੜਾ ਮਟੀਰੀਅਲ ਹੁੰਦਾ ਹੈ, ਸਪਿਰਿਟ ਹੁੰਦੀ ਹੈ, ਉਹ ਹੁੰਦੀ ਹੈ, ਲੇਕਿਨ ਇਹਨੂੰ ਡਿਲੂਟ ਕਰਕੇ ਸ਼ਰਾਬ ਬਣਾਈ ਜਾਂਦੀ ਹੈ। ਲੇਕਿਨ ਅਗਰ ਇਸ ਨੂੰ ਡਾਇਰੈਕਟਲੀ ਅਸੀਂ ਕੰਜ਼ਿਊਮ ਕਰਦੇ ਹਾਂ ਤੇ ਫਿਰ ਮੌਤ ਹੋ ਵੀ ਸਕਦੀ ਹੈ, ਕਿਉਂਕਿ ਇਹਦੀ ਕੋਈ ਡਿਗਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਇਹ ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਦੇ, ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ, ਇਹ ਉਹਨਾਂ ਵੱਲੋਂ ਰੱਖੀ ਗਈ ਹੋਈ ਹੈ ਜੀ।
ਇਹਦੇ ਨਾਲ ਸ਼ਰਾਬ
ਇਹਦੇ ਨਾਲ ਸ਼ਰਾਬ ਜਿਹੜੀ ਹੈ ਪਾਣੀ ਨਾਲ ਮਿਕਸ ਕਰਕੇ ਬਣਦੀ ਹੈ ਜੀ, ਕੋਈ ਭੱਠੀ ਵਗੈਰਾ ਨਹੀਂ ਲਗਾਉਣੀ ਪੈਂਦੀ ਹੈ।
ਪਤਾ ਲੱਗਾ ਕਿੰਨਾ ਦੀ ਹੈ?
ਨਹੀਂ, ਉਹ ਆਪਣੇ ਅਸੀਂ ਜਿਹੜਾ ਥਾਣਾ ਸਿਵਲ ਲਾਈਨ ਵਾਲੇ ਇਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ, ਉਹ ਅੰਡਰ ਵੈਰੀਫਿਕੇਸ਼ਨ ਹੈ, ਉਹ ਕਰਨਗੇ ਵੈਰੀਫਿਕੇਸ਼ਨ ਜੀ। ਰੈਗੂਲਰ ਜਿਹੜੀ ਰੇਡ ਚੱਲਦੀ ਰਹਿੰਦੀ ਹੈ, ਇਹੋ ਜਿਹੀਆਂ ਜਿਹੜੀ ਪ੍ਰਾਪਤੀਆਂ ਹੁੰਦੀਆਂ ਰਹਿੰਦੀਆਂ ਇੱਥੇ ਵੈਸੇ ਕਿਤੇ ਨਹੀਂ ਹੋਈ ਹੈ ਪਹਿਲੇ ਇਸ ਤਰ੍ਹਾਂ, ਲੇਕਿਨ ਛੋਟੀ ਮੋਟੀ ਜਿਹੀ ਸ਼ਰਾਬ ਜਿਹੜੀ ਫੜੀ ਜਾਂਦੀ ਹੈ ਪਹਿਲੇ ਵੀ।
ਕੁਝ ਲੋਕਾਂ ਨੂੰ
ਦੇਖੋ, ਜਿਹੜੇ ਗਲਤ ਬੰਦੇ ਆ, ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਜਿਹੜੇ ਕਰਨ ਵਾਲੇ ਆ ਉਹਨਾਂ ਨੂੰ ਪ੍ਰੋਬਲਮ ਹੋਏਗੀ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਅਸੀਂ ਕੰਮ ਕਰਦੇ ਰਹੀਏ ਤੇ ਨਜਾਇਜ਼ ਜਿਹੜਾ ਸ਼ਰਾਬ ਵੇਚ ਕੇ ਜਿਹੜੇ ਬੰਦਿਆਂ ਨੂੰ ਗਲਤ ਤਰੀਕੇ ਨਾਲ ਜਿਹੜਾ ਸ਼ਰਾਬ ਵੇਚ ਵੇਚ ਕੇ ਜਿਹੜਾ ਆਪਣਾ ਕਮਾਈ ਕਰ ਸਕਦੇ ਹੋ।
ਜੀ ਸੁਖਦੇਵ ਜੀ।
ਇਹ ਇਨਫੋਰਮੇਸ਼ਨ ਮਿਲੀ ਹੈ ਐਕਸਾਈਜ਼ ਇੰਸਪੈਕਟਰ ਸਾਹਿਬ ਵੱਲੋਂ ਕਿ ਇੱਥੇ ਹੀ ਰੇਡ ਕਰ ਰਹੇ ਆ ਤੇ ਆਓ ਨਾਲ। ਅਸੀਂ ਆਏ ਆ ਖਤੀਬ ਪਿੰਡ 'ਚ, ਵੇਖਿਆ ਵਾ ਇੱਕ ਸਕੂਲ ਦੀ ਛੱਤ ਉੱਪਰ 60 ਲੀਟਰ ਲਾਹਣ ਦਾ can ਪਿਆ ਹੋਇਆ ਵਾ। ਇੱਕ ਪਲਾਟ ਹੈ ਇੱਥੇ ਖਾਲੀ ਜਗ੍ਹਾ ਖਤੀਬ ਪਿੰਡ 'ਚ, ਭੰਗ ਦੇ ਵਿੱਚ ਜੜੀ ਬੂਟੀਆਂ 'ਚ ਪਈ ਹੋਇਆ ਇੱਕ can ਆ, ਜਿਹਦੇ ਵਿੱਚ 30 ਕੇਜੀ ਦੇ ਕਰੀਬ ਅਲਕੋਹਲ ਹੈ, ਜਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਬੰਦਿਆਂ ਦਾ ਬੰਦਾ ਟ੍ਰੇਸ ਕਰਕੇ।
ਕਿਸੇ ਤੇ?
ਹਾਂਜੀ, ਸ਼ੱਕ ਦੇ ਆਧਾਰ ਤੇ ਕਰ ਰਹੀ ਹੈ ਇਹ ਕਾਰਵਾਈ, ਫਿਰ ਵੀ ਤਫਤੀਸ਼ ਕਰਕੇ ਇਹਨਾਂ ਨਾਮਜ਼ਦ ਕੀਤਾ ਜਾਏਗਾ ਬੰਦਿਆਂ ਨੂੰ। ਅਲਕੋਹਲ ਹੈ, ਇਹਨਾਂ ਬੰਦੇ ਜ਼ਿਆਦਾ ਡੋਜ਼ ਪੀ ਕੇ ਮਰ ਵੀ ਸਕਦੇ ਆ ਜੀ।
ਜ਼ਹਿਰੀਲੀ ਹੁੰਦੀ ਹੈ?
ਹਾਂਜੀ, ਜ਼ਹਿਰੀਲੀ ਹੁੰਦੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.